ਆਪਣੇ ਦੋਸਤ ਸੁਖਦੇਵ ਸੁੱਖੂ ਦੇ ਨਾਲ ਪਰਸੋਂ ਰਾਤ ਨੂੰ ਅ, ਚੀਮਾ ਗੈਸ ਏਜੰਸੀ ਦੇ ਕੋਲੇ ਸ਼ਰਾਬ ਠੇਕਾ ਦੇ ਨਾਲ ਹਾਤੇ ਵਿੱਚ ਬੈਠਾ ਸ਼ਰਾਬ ਪੀ ਰਿਹਾ ਸੀ ਤੇ ਉੱਥੇ ਦੋਨਾਂ ਦਾ ਝਗੜਾ ਹੋਇਆ ਤੇ ਸੁਖਦੇਵ ਸੁੱਖੂ ਨੇ ਉਸਦੇ ਲੜਕੇ ਨੂੰ ਕੋਈ ਤੇਜ਼ਧਾਰ ਵੈਪਨ ਦੇ ਨਾਲ ਅ, ਵਾਰ ਕੀਤਾ। ਉਹ ਉਹਦੇ ਦੱਸਣ ਮੁਤਾਬਕ ਉਹਨਾਂ ਦਾ ਆਪਸੀ ਦੋਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਜੀ।
ਵਾਸੀ ਪਠਾਣਾ 'ਚ ਹਾਤੇ 'ਚ ਸ਼ਰਾਬ ਪੀ ਰਹੇ ਦੋ ਦੋਸਤਾਂ ਵਿਚਾਲੇ ਝਗੜਾ ਹੋ ਗਿਆ, ਜਿਸ 'ਚੋਂ ਇੱਕ ਨੇ ਦੂਜੇ ਤੇ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ। ਉਸ ਦੀ ਪਹਿਚਾਣ ਜਸਪ੍ਰੀਤ ਸਿੰਘ ਵਾਸੀ ਪਿੰਡ ਫਿਰੋਜ਼ਪੁਰ ਵਜੋਂ ਹੋਈ ਹੈ, ਜਦੋਂ ਕਿ ਕਤਲ ਦੇ ਮੁਲਜ਼ਮ ਸੁਖਦੇਵ ਸਿੰਘ ਵਾਸੀ ਪਿੰਡ ਅਲਾਈਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਡੀਐਸਪੀ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਦਿੱਤੇ ਬਿਆਨ 'ਚ ਮ੍ਰਿਤਕ ਦੇ ਪਿਤਾ ਗੁਰਮੀਤ ਸਿੰਘ ਨੇ ਦੱਸਿਆ ਕਿ ਜਸਪ੍ਰੀਤ ਸਿੰਘ ਦੀ ਸੁਖਦੇਵ ਸਿੰਘ ਨਾਲ ਲੜਾਈ ਹੋਈ ਸੀ ਅਤੇ ਸੁਖਦੇਵ ਸਿੰਘ ਨੇ ਉਸ ਦੇ ਸਿਰ ਤੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ। ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਲਿਜਾਇਆ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਡੀਐਸਪੀ ਨੇ ਦੱਸਿਆ ਕਿ ਮ੍ਰਿਤਕ ਅਤੇ ਕਾਤਲ ਦੋਵੇਂ ਇੱਕ ਦੂਜੇ ਨੂੰ ਜਾਣਦੇ ਸਨ ਅਤੇ ਮ੍ਰਿਤਕ ਦੇ ਰਿਸ਼ਤੇਦਾਰਾਂ ਅਨੁਸਾਰ ਜਸਪ੍ਰੀਤ ਸੁਖਦੇਵ ਕੋਲੋਂ ਕੁਝ ਪੈਸੇ ਲੈਣਾ ਚਾਹੁੰਦਾ ਸੀ, ਜਿਸ ਕਾਰਨ ਸ਼ਰਾਬ ਪੀ ਕੇ ਦੋਵਾਂ ਵਿਚਾਲੇ ਇਸ ਗੱਲ ਨੂੰ ਲੈ ਕੇ ਝਗੜਾ ਹੋ ਗਿਆ। ਦੱਸਿਆ ਕਿ ਪੁਲਿਸ ਨੇ ਸੁਖਦੇਵ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਦੋਸ਼ੀ ਤੋਂ ਪੁੱਛਗਿੱਛ ਕਰ ਰਹੀ ਹੈ।
ਸਾਡੇ ਕੋਲ ਗੁਰਮੀਤ ਸਿੰਘ ਵਾਸੀ ਫਿਰੋਜ਼ਪੁਰ ਥਾਣਾ ਫਤਿਹਗੜ੍ਹ ਸਾਹਿਬ ਨੇ ਕੱਲ੍ਹ ਬਿਆਨ ਲਿਖਾਇਆ ਸੀਗਾ ਕਿ ਉਸ ਦਾ ਲੜਕਾ ਜਸਪ੍ਰੀਤ ਜੱਸੂ ਤੇ ਆਪਣੇ ਦੋਸਤ ਸੁਖਦੇਵ ਸੁੱਖੂ ਦੇ ਨਾਲ ਪਰਸੋਂ ਰਾਤ ਨੂੰ ਅ, ਚੀਮਾ ਗੈਸ ਏਜੰਸੀ ਦੇ ਕੋਲੇ ਸ਼ਰਾਬ ਠੇਕਾ ਦੇ ਨਾਲ ਹਾਤੇ ਵਿੱਚ ਬੈਠਾ ਸ਼ਰਾਬ ਪੀ ਰਿਹਾ ਸੀ ਤੇ ਉੱਥੇ ਦੋਨਾਂ ਦਾ ਝਗੜਾ ਹੋਇਆ ਤੇ ਸੁਖਦੇਵ ਸੁੱਖੂ ਨੇ ਉਸਦੇ ਲੜਕੇ ਨੂੰ ਕੋਈ ਤੇਜ਼ਧਾਰ ਵੈਪਨ ਦੇ ਨਾਲ ਅ, ਵਾਰ ਕੀਤਾ ਤੇ ਉਹ ਜ਼ਖਮੀ ਹੋ ਗਿਆ। ਜਦੋਂ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਪਹੁੰਚਾਇਆ ਗਿਆ ਤਾਂ ਉੱਥੇ ਉਹਦੀ ਡੈਥ ਹੋ ਗਈ ਤੇ ਇਹਦੇ ਆਧਾਰ ਤੇ ਅਸੀਂ ਮੁਕੱਦਮਾ ਦਰਜ ਕੀ ਅ, ਕਰ ਦਿੱਤਾ ਹੈ।
ਵਜ੍ਹਾ ਰੰਜਿਸ਼ ਕੀ ਰਹੀ ਮਾਰਨ ਦੀ?
ਉਹ ਉਹਦੇ ਦੱਸਣ ਮੁਤਾਬਕ ਉਹਨਾਂ ਦਾ ਆਪਸੀ ਦੋਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਜੀ।
ਓਕੇ, ਤੇ ਕਿੰਨੇ ਕੁ ਸਾਲ ਦਾ ਸੀ ਨੌਜਵਾਨ ਜਿਹਦੀ ਮੌਤ ਹੋਈ ਹੈ?
ਇਹ ਕਰੀਬ ਤੀਹ ਸਾਲ ਦਾ ਸੀ।
ਤੇ ਹੁਣ ਗ੍ਰਿਫਤਾਰ ਕਰ ਲਿੱਤਾ ਗਿਆ?
ਹਾਂਜੀ, ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ।
ਕੋਈ ਰਿਕਵਰੀ ਵਗੈਰਾ ਵੀ ਹੋਈ ਹਥਿਆਰ ਜਿਨ੍ਹਾਂ ਨਾਲ ਮਾਰਕੁੱਟ ਕੀਤੀ ਗਈ ਸੀ ਉਹਦੀ?
ਉਹਨੂੰ ਅੱਜ ਅਸੀਂ ਅ, ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ। ਉਹਦਾ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਉਦੋਂ ਦੌਰਾਨੇ ਪੁੱਛਗਿੱਛ ਅ, ਉਹ ਤੋਂ ਅਸੀਂ ਹਥਿਆਰ ਬਰਾਮਦ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇਹ ਦੋਵਾਂ ਦਾ ਰਿਸ਼ਤਾ ਕੀ ਸੀ, ਭਾਈ ਭੂਈ ਸੀ ਜਾਂ ਦੋਸਤ ਸੀ, ਕਿੱਦਾਂ ਸੀ ਇਹ ਲਿੰਕ ਇਹਨਾਂ ਦੇ?
ਨਹੀਂ, ਇਹ ਆਪਸ 'ਚ ਜਾਣਕਾਰ ਸੀ ਜੀ।
ਜਾਣਕਾਰ ਸੀ, ਠੀਕ ਹੈ। ਇਹ ਪੜ੍ਹਦੇ ਸੀ ਜਾਂ ਕੰਮ ਕੀ ਕਰਦੇ ਸੀ?
ਦੱਸੋ।
ਕੰਮ ਕੀ ਕਰਦੇ ਸੀ?
ਨਹੀਂ, ਜਿਹੜਾ ਅ, ਮ੍ਰਿਤਕ ਹੈਗਾ ਉਹ ਵੀ ਮਾੜਾ ਮੋਟਾ ਖੇਤੀਬਾੜੀ ਦਾ ਹੀ ਕੰਮ ਕਰਦਾ ਸੀਗਾ ਤੇ ਜਿਹੜਾ ਦੂਜਾ ਦੋਸ਼ੀ ਹੈਗਾ ਉਹ ਹਲਵਾਈ ਦੇ ਨਾਲ ਕੰਮ ਵਗੈਰਾ ਕਰਦਾ।
ਜੀ। ਠੀਕ ਹੈ।